ਸਹਾਰਾ ਹਸਪੀਟਲ ਤੋਂ ਹੁਣੇ 10 ਮਿੰਟ ਪਹਿਲਾਂ ਇੱਕ ਪੇਸ਼ੈਂਟ ਆਇਆ ਹੈ, ਨਾਮ ਹੈ ਸੰਦੀਪ ਤੇਜਿੰਦਰਪਾਲ ਸਿੰਘ, ਸ਼ਾਇਦ ਖਾਲਸਾ ਉਹਦੇ ਜਾ ਰਹੇ ਸੀ ਸਕੂਟਰ ਤੇ, ਇੱਕਦਮ ਡੋਰ ਆ ਗਈ, ਗਲਾ ਕਾਫੀ ਜ਼ਿਆਦਾ ਕੱਟ ਗਿਆ।
ਪਿੱਛੇ ਪਿੱਛੇ ਕਰ ਯਾਰ, ਫੋਨ ਆ ਰਿਹਾ ਕਮਲ ਤੇਰਾ। ਕਮਲ, ਫੋਨ ਆ ਰਿਹਾ ਵੀਰੇ ਤੇਰਾ।
ਸਰਜਰੀ ਚੱਲ ਰਹੀ ਹੈ, ਸ਼ਾਇਦ ਘੰਟਾ ਲੱਗ ਜਾਣਾ ਸਰਜਰੀ, ਡੇਢ ਘੰਟਾ ਲੱਗ ਜਾਣਾ।
ਕਿੱਥੋਂ ਦੇ ਪੇਸ਼ੈਂਟ?
ਕਿੱਥੇ ਦੇ ਪੇਸ਼ੈਂਟ ਹੈ ਜੀ?
ਕਿੱਥੋਂ ਰਹਿਣ ਵਾਲੇ?
ਲੋਕਲ ਪਟਿਆਲਾ ਦੇ ਨੇ।
ਕਿਵੇਂ ਹੁਣ ਕੰਡੀਸ਼ਨ ਕਿਵੇਂ ਹੈ ਉਹਨਾਂ ਦੀ ਜੀ?
ਕਾਫੀ ਸਿੱਕ ਹੈ, ਬਹੁਤ ਬੁਰਾ ਹਾਲ ਹੈ, ਬਲੀਡਿੰਗ ਬਹੁਤ ਹੋ ਰਹੀ ਹੈ।
ਲੱਗਦਾ ਨੀ ਡਾਕਟਰ ਸਾਹਿਬ, ਚਾਈਨਾ ਡੋਰ ਤੇ ਬੈਨ ਲੱਗਣਾ ਚਾਹੀਦਾ? ਬੈਨ ਲੱਗਿਆ ਹੋਇਆ ਤਾਂ ਵੀ ਵਿਕਰੀ ਹੋ ਰਹੀ ਜੀ।
ਜੋ ਕਰ ਰਹੇ ਨੇ, ਸਖਤ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ, ਠੀਕ ਹੈ ਨਾ? ਤੇ ਸ਼ਰੇਆਮ ਕਤਲ ਇਹਦਾ ਇਹ। ਬੱਚਿਆਂ ਦੇਖੋ, ਬੱਚਿਆਂ ਦੀ ਵੀ ਲੱਗੀ ਵਿਚਾਰਿਆਂ ਦੀ। ਲੇਡੀ ਦਾ ਬਹੁਤ ਬੁਰਾ ਹਾਲ, ਲੇਡੀ ਦਾ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਵਾਸਤੇ ਸਾਨੂੰ ਪਲਾਸਟਿਕ ਸਰਜਨ ਬੁਲਾਉਣੇ ਪਏ ਨੇ, ਟੀਮ ਪੂਰੀ ਬੁਲਾਈ ਅਸੀਂ। ਤੇ ਉਮੀਦ ਹੈ ਵੀ ਡੇਢ ਦੋ ਘੰਟਾ ਆਪਰੇਸ਼ਨ ਤੋਂ ਬਾਅਦ ਇਹ।
ਡਾਕਟਰ ਸਾਹਿਬ, ਮੈਡੀਕਲੀ ਐਂਗਲ ਤੋਂ ਜੇ ਦੇਖੀਏ, ਤੁਸੀਂ ਡਾਕਟਰ ਹੋ, ਤੁਸੀਂ ਕੇਸ ਦੇਖਦੇ ਹੋ ਰੋਜ਼ਾਨਾ, ਜਿਹੜਾ ਇਹ ਕੇਸ ਹੈ ਸਰ, ਕਿੰਨਾ ਕੁ ਸ਼ਾਰਪ ਸੀਗਾ? ਤੁਸੀਂ ਕਹਿ ਰਹੇ ਸੀ ਨਾੜ ਜੇ ਕੱਟੀ ਜਾਂਦੀ ਤਾਂ ਡੈਥ ਹੋ ਸਕਦੀ ਸੀ।
ਹਾਂ, ਬਹੁਤ ਸ਼ਾਰਪ, ਬਹੁਤ ਜ਼ਿਆਦਾ ਹੈ।
ਜੀ।
ਸ਼ਾਇਦ 2.5-3 ਇੰਚ ਡੂੰਘਾ ਇਹ।
ਜੀ।
ਜੇ ਕਿਤੇ ਮਾੜਾ ਹੋਰ ਲੱਗ ਜਾਂਦਾ, ਇਹ ਜਾਨ ਤੋਂ ਗਈ ਸੀ। ਇਸ ਚੀਜ਼ ਨੂੰ ਇਹ ਉੱਪਰ ਬਚਾਓ, ਜੋ ਵੀ ਜਿਸ ਤਰ੍ਹਾਂ ਵੀ ਹੈ, ਇਹਨੂੰ ਬੈਨ ਲਾਇਆ ਜਾਵੇ ਟੋਟਲੀ।
ਜੀ।
ਬਹੁਤ ਜ਼ਿਆਦਾ ਖਤਰਨਾਕ ਹੈ।
ਬਹੁਤ ਖਤਰਨਾਕ ਹੈ, ਤਾਂ ਸ਼ਰੇਆਮ ਕਤਲ ਹੈ।
ਇਹ ਕਤਲ ਮਤਲਬ
ਕਤਲ ਹੀ ਹੋ ਰਿਹਾ, ਕਤਲ ਹੈ।